ਬਾਰੇ ਤੁਹਾਡਾ ਬਿੱਟਾ ਅ ਅੱਜ ਦੀ ਜਿਹੜੀ ਇਹ ਪੀਸੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਮਸਲਿਆਂ ਦੇ ਵਿੱਚ ਅ ਕੁੱਲ 9 ਦੋਸ਼ੀਆਂ ਦੀ ਗ੍ਰਿਫਤਾਰੀ ਅ ਤੇ 4 ਕਿਲੋ ਦੇ ਕਰੀਬਨ ਹੈਰੋਇਨ ਦੀ ਰਿਕਵਰੀ 10 ਲੱਖ ਰੁਪਏ ਡਰਗਮਨੀ ਪਿਸਟਲ ਦੀ ਰਿਕਵਰੀ ਇਸ ਦੇ ਨਾਲ ਹੀ ਜਿਹੜੀ ਹੈ ਇੱਕ ਗੱਡੀ ਵਰਨਾ ਅਤੇ ਮੋਟਰਸਾਈਕਲ ਦੀ ਜਿਹੜੀ ਰਿਕਵਰੀ ਹੋਈ ਹੈ ਉਸ ਦੇ ਸੰਦਰਭ ਚ ਕੀਤੀ ਜਾ ਰਹੀ ਹੈ ਪਹਿਲਾ ਜਿਹੜਾ ਕੇਸ ਹੈ ਉਹ ਪੁਲਿਸ ਸਟੇਸ਼ਨ ਕਰਿੰਡੇ ਦਾ ਹੈ ਜਿੱਥੇ ਇੱਕ ਇਨਫੋਰਮੇਸ਼ਨ ਦੇ ਬੇਸ ਤੇ ਸੀਕ੍ਰੀਟ ਇਨਫੋਰਮੇਸ਼ਨ ਦੇ ਬੇਸ ਤੇ ਜਿਹੜਾ ਹੈ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ ਜਿਦੇ ਵਿੱਚ ਅਮਰਿਤਪਾਲ ਸਿੰਘ ਉਰਫ ਅਮਰਿਤ ਜੋ ਕਿ ਚੋਲਾ ਸਾਹਿਬ ਜ਼ਿਲ੍ਹਾ ਤਰਨਤੰਦਰ ਰਿਆਸੀ ਹੈ ਉਸ ਦੇ ਨਾਲ ਇਸ ਦਾ ਇੱਕ ਸਾਥੀ ਮਨਦੀਪ ਸਿੰਘ ਉਰਫ ਮੰਡੀ ਜਿਹੜਾ ਮਕਬਰੇ ਵਾਲੀ ਗਲੀ ਪੱਟੀ ਜ਼ਿਲ੍ਹਾ ਤਰਨਤੰਦਰ ਰਿਆਸੀ ਹੈ ਇਸ ਦੇ ਨਾਲ ਹੀ ਇਸ ਦਾ ਤੀਸਰਾ ਜਿਹੜਾ ਇਹਨਾਂ ਦਾ ਸਾਥੀ ਸੀ ਮਾਦਵ ਸ਼ਰਮਾ ਜੋ ਕਿ ਰਾਜਸਥਾਨ ਦਾ ਰਹਿਾਈਸ਼ੀ ਹੈ ਇਹਨਾਂ ਤਿੰਨਾਂ ਨੂੰ ਵਰਨਾ ਗੱਡੀ ਸੁਮੇਤ 10 ਲੱਖ ਦੀ ਜਿਹੜੀ ਹੈ ਡਰੱਗ ਮਨੀ ਤੇ 500 ਗ੍ਰਾਮ ਹੈਰੋਇਨ ਦੇ ਨਾਲ ਜਿਹੜਾ ਹੈ ਫੜਿਆ ਗਿਆ ਸੀ ਉਸ ਤੋਂ ਬਾਅਦ ਜਿਹੜੀ ਹੈ ਇਸ ਕੇਸ ਨੂੰ ਕਰਿੰਡਾ ਥਾਣੇ ਵਿਖੇ ਰਜਿਸਟਰ ਕੀਤਾ ਗਿਆ ਐਫ ਆਈ ਆਰ ਨੰਬਰ 26 42 2025 ਇਹ ਕਰੰਡਾ ਥਾਣੇ ਦਰਜ ਹੋਈ ਹੈ ਉਸ ਤੋਂ ਬਾਅਦ ਜਿਹੜੀ ਹੈ ਤਫਤੀਸ਼ ਸਾਡੀ ਜਦੋਂ ਚਾਲੂ ਹੁੰਦੀ ਹੈ ਉਸ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਬੜੀਆਂ ਸੈਂਸੇਸ਼ਨਲ ਦੇ ਰਿਵੀਲਿੰਗਸ ਹਨ ਇਹ ਅਮ੍ਰਿਤਪਾਲ ਸਿੰਘ ਜਿਹੜਾ ਉਰਫ ਅਮ੍ਰਿਤ ਹੈ ਜੋ ਕਿ ਫੌਜ ਦੇ ਵਿੱਚ ਇਹ ਲੱਗਿਆ ਹੋਇਆ ਹੈ ਤੇ ਉੱਥੇ ਇਸ ਦੀ ਜਿਹੜੀ ਇਸ ਟਾਈਮ ਜਿਹੜੀ ਪੋਸਟਿੰਗ ਹੈ ਓਹ ਆ 나सिक 나सिक ਹੈ ਤੇ ਛੁੱਟੀ ਤੇ ਆਇਆ ਹੋਇਆ ਸੀ ਤੇ ਜਦੋਂ ਸੁਮੇਤ ਗੱਡੀ ਅਤੇ ਇਹਨਾਂ ਦੇ ਸਾਥੀਆਂ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਕੋਲੋਂ ਹੈਰੋਂ ਦੀ ਰਿਕਵਰੀ ਹੋਈ ਡਰਗ ਮਨੀ ਇਹਨਾਂ ਤੋਂ ਮਿਲੀ ਤੇ ਜੋ ਇਹਨਾਂ ਦੇ ਫੋਨਸ ਅਸੀਂ ਕਾਬੂ ਕੀਤੇ ਤੇ ਉਹਨਾਂ ਦੀ ਜਿਹੜੀ ਅਸੀਂ ਜਿਹੜੀ ਜਾਂਚ ਕਰਵਾਈ ਉਹਦੇ ਵਿੱਚ ਬੜੇ ਰਿਵਿਲਿੰਗ ਫੈਕਟ ਸਾਹਮਣੇ ਆਏ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਜਿਹੜੀ ਹੈ ਇਹਨਾਂ ਦੇ ਚੌਥੇ ਸਾਥੀ ਜੋ ਕਿ ਰਾਜਵੀਰ ਸਿੰਘ ਹੈ ਉਹਦੇ ਵੱਲ ਉਹਦੀ ਜਿਹੜੀ ਇਨਵੋਲਵਮੈਂਟ ਹੈ ਉਹਦੇ ਵੱਲ ਕਾਫੀ ਇਸ਼ਾਰਾ ਕਰਦੀ ਹੈ ਅਸੀਂ ਆਰਮੀ ਦੇ ਟੱਚ ਵਿੱਚ ਤੇ ਇਸ ਦੇ ਸੰਬੰਧਿਤ ਆਰਮੀ ਨੂੰ ਰਾਜਵੀਰ ਸਿੰਘ ਦੇ ਬਾਰੇ ਪੂਰੀ ਇਨਫੋਰਮੇਸ਼ਨ ਦਿੱਤੀ ਗਈ ਹੈ ਹਰੇਕ ਵਿਅਕਤੀ ਜੋ ਕਿ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਉਸ ਦਾ ਆਪਣਾ ਆਪਣਾ ਰੋਲ ਸੀ ਜਿਵੇਂ ਕਿ ਅਮਰਿਤਪਾਲ ਤੇ ਰਾਜਵੀਰ ਦੋਨੋਂ ਫੌਜ ਚ ਹੋਣ ਕਾਰਨ ਇੱਕ ਦੂਜੇ ਦੇ ਟੱਚ ਵਿੱਚ ਸਨ ਅਮਰਿਤਪਾਲ ਦਾ ਜਿਹੜਾ ਗਵੰਡੀ ਹੈ ਮਨਦੀਪ ਸਿੰਘ ਜਿਹਨੂੰ ਕਿ ਅਮ੍ਰਿਤਵਾ ਅਮਰਿਤਪਾਲ ਨੇ ਜਿਹੜਾ ਹੈ ਇਨਫਲੂਐਂਸ ਕਰਕੇ ਆਪਣੇ ਨਾਲ ਆਪਣੇ ਟੋਲੀ ਚ ਸ਼ਾਮਿਲ ਕੀਤਾ ਉਸ ਤੋਂ ਬਾਅਦ ਜਿਹੜਾ ਮਾਦਵ ਸ਼ਰਮਾ ਹੈ ਜੋ ਕਿ ਹਵਾਲੇ ਦੇ ਨਾਲ ਇਸ ਪੂਰੇ ਡਰੱਗ ਨੈੱਟਵਰਕ ਨੂੰ ਜਿਹੜਾ ਹੈ ਪੈਸੇ ਦਾ ਜਿਹੜਾ ਆਦਾਨ ਪ੍ਰਦਾਨ ਹੈ ਉਹ ਹੁੰਦਾ ਸੀ ਜੋ ਬਾਹਰ ਹੁੰਦਾ ਸੀ ਉਹਨੂੰ ਉਹ ਨੇਪਰੇ ਚੜਾਉਂਦਾ ਸੀ ਸੋ ਮਾਧਵ ਸ਼ਰਮਾ ਜੋ ਕਿ ਫਾਈਨੈਂਸ਼ੀਅਲ ਟਰਾਂਜੈਕਸ਼ਨ ਜਿਹੜਾ ਕਰਦਾ ਸੀ ਅਮਰਿਤਪਾਲ ਅਤੇ ਮਨਦੀਪ ਜੋ ਕਿ ਇਸ ਕਨਸਾਈਨਮੈਂਟ ਨੂੰ ਲੈ ਕੇ ਜਾ ਰਹੇ ਸੀ ਤੇ ਨਾਲ ਹੀ ਵੱਖੋ-ਵੱਖਰੀਆਂ ਜਿਹੜੀਆਂ ਇਹਨਾਂ ਦੇ ਜਿਹੜੇ ਢੇੜੇ ਨੇ ਅਲੱਗ-ਅਲੱਗ ਖੇਪਾਂ ਨੂੰ ਲਿਆਉਣ ਦੇ ਤੇ ਇੱਥੋਂ ਲੈ ਕੇ ਜਾਣ ਦੇ ਉਹ ਜਿਹੜੇ ਹੈ ਉਹਨਾਂ ਬਾਰੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਸਭ ਤੋਂ ਜ਼ਿਆਦਾ ਰਿਵੀਲਿੰਗ ਫੈਕਟਸ ਸਾਹਮਣੇ ਆਏ ਨੇ ਕਿ ਅਮਰਿਤਪਾਲ ਸਿੰਘ ਉਰਫ ਅਮਰਿਤ ਤੇ ਰਾਜਵੀਰ ਸਿੰਘ ਜੋ ਕਿ ਆਰਮੀ ਦੇ ਸਰਵਿੰਗ ਮੁਲਾਜ਼ਮ ਨੇ ਉਹਨਾਂ ਵੱਲੋਂ ਕਿਉਂਕਿ ਪ੍ਰੀਨਿਮਲ ਇਨਵੈਸਟੀਗੇਸ਼ਨ ਜਿਹਦੇ ਸਾਹਮਣੇ ਆਈ ਹੈ ਕਿ ਇਹਨਾਂ ਦੇ ਫੋਨਸ ਦੇ ਵਿੱਚ ਕੁਝ ਐਦਾਂ ਐਦਾਂ ਦੀ ਜਿਹੜੀ ਹੈ ਸੈਂਸਿਟਿਵ ਇਨਫੋਰਮੇਸ਼ਨ ਮਿਲੀ ਹੈ ਜੋ ਕਿ ਇਹਨਾਂ ਨੇ ਪਾਕਿਸਤਾਨੀ ਨੰਬਰਾਂ ਤੇ ਸ਼ੇਅਰ ਕੀਤੀ ਹੋਈ ਸੋ ਇਸ ਤਰੀਕੇ ਨਾਲ ਅਫੀਸ਼ੀਅਲ ਸੀਕਰੇਟਸ ਐਕਟ ਵੀ ਜਿਹੜਾ ਹੈ ਉਹ ਵੀ ਅਸੀਂ ਇਨਵੋਕ ਕੀਤਾ ਹੈ ਤੇ ਫਰਦਰ ਜਿਹੜੀ ਹੈ ਪੁੱਛਗਿੱਛ ਉਹ ਜਾਰੀ ਹੈ ਤੇ ਰਾਜਵੀਰ ਦੇ ਮੁਤਲਕ ਜਿਹੜਾ ਹੈ ਆਰਮੀ ਦੇ ਨਾਲ ਸਾਡਾ ਤਾਲਮੇਲ ਬਣਿਆ ਹੋਇਆ ਤੇ ਜਲਦੀ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ ਇੱਕ ਕਰਨੀ ਜਿਹੜਾ ਆਰਮੀ ਦੇ ਬੇਸਿਕਲੀ ਇਹਨਾਂ ਵੱਲੋਂ ਜਿਹੜਾ ਹੈ ਜਿਵੇਂ ਰਾਜਵੀਰ ਦਾ ਰੋਲ ਜੋ ਹੈ ਬੜਾ ਪ੍ਰੋਮਿਨੈਂਟਲੀ ਉੱਪਰ ਕੇ ਸਾਹਮਣੇ ਆ ਰਿਹਾ ਹੈ ਰਾਜਵੀਰ ਜੋ ਹੈ ਮਾਦਮ ਸ਼ਰਮਾ ਅੰਮ੍ਰਿਤਪਾਲ ਦੇ ਟੱਚ ਵਿੱਚ ਸੀਗਾ ਰਾਜਵੀਰ ਵੱਲੋਂ ਅੰਮ੍ਰਿਤਪਾਲ ਨੂੰ ਜਿਹੜਾ ਹੈ ਜਦੋਂ ਇਹ ਉਹਦੇ ਕੋਲ ਉੱਥੇ ਨਾਸਿਕ ਵਗੈਰਾ ਆਉਂਦੇ ਜਾਂਦੇ ਰਹਿੰਦੇ ਸੀ ਉੱਥੇ ਇਹਨੇ ਪਾਕਿਸਤਾਨੀ ਸਮਗਲਰਸ ਦੇ ਟੱਚ ਵਿੱਚ ਲੈ ਕੇ ਗਿਆ ਉਹ ਨੰਬਰਸ ਐਕਸਚੇਂਜ ਕਰਵਾਏ ਉਸ ਤੋਂ ਬਾਅਦ ਇਹਨਾਂ ਦਾ ਕੰਮ ਸ਼ੁਰੂ ਹੋ ਗਿਆ ਅਮਰਿਤਪਾਲ ਨੇ ਆਪਣੇ ਗਵਾਂਡੀ ਜੋ ਮੰਦੀਪ ਹੈ ਉਹਨੂੰ ਆਪਣੇ ਇਨਫਲੂਐਂਸ ਲੈ ਕੇ ਆ ਕੇ ਉਸ ਨੂੰ ਆਪਣੇ ਨੈਟਵਰਕ ਦਾ ਇੱਕ ਪਾਰਟ ਬਣਾਇਆ ਤੇ ਜਿਹੜੇ ਇਹ ਦੋਨੋਂ ਹੈ ਇਕੱਠੇ ਕੰਮ ਕਰਨ ਲੱਗ ਗਏ ਜਿਹੜਾ ਮਾਧਵ ਸ਼ਰਮਾ ਹੈ ਜੋ ਕਿ ਰਾਜਸਥਾਨ ਦਾ ਰਹਿਸ਼ੀ ਹੈ ਇਹਨਾਂ ਨੇ ਇਹਨੂੰ ਇਨਵੋਲਵ ਕੀਤਾ ਜੋ ਕਿ ਪੈਸੇ ਦੀ ਜਿਹੜੀ ਟਰਾਂਜੈਕਸ਼ਨ ਹੈ ਹਵਾਲੇ ਦੇ ਰਾਹੀਂ ਜਿਹੜਾ ਹੈ ਸਮਗਲਰਸ ਨੂੰ ਉਹ ਬਾਇ ਡਿਫਰੈਂਟ ਚੈਨਲਸ ਜਿਹੜਾ ਹੈ ਉਹ ਪੁੱਛਦੀ ਕਰਦਾ ਸੀ। ਕੰਨੀ ਦੇਰ ਤੋਂ ਫਿਰ ਇਹ ਆਪਸ ਦੇ ਵਿੱਚ ਲਈ ਸੀ। ਬੇਸਿਕਲੀ ਜੋ ਹੈ ਜਿਵੇਂ ਤੁਸੀਂ ਦੇਖੋਗੇ ਅਮਰਿਤਪਾਲ ਸਿੰਘ ਉਰਫ ਜਿਹੜਾ ਅਮਰਿਤ ਹੈ ਇਹ 2014 ਦਾ ਭਰਤੀ ਹੈ। ਸੋ ਉਸ ਤੋਂ ਬਾਅਦ ਜਿਹੜਾ ਹੈ ਰਾਜਵੀਰ ਦੇ ਜਦੋਂ ਇਹ ਕੰਟੈਕਟ ਦੇ ਵਿੱਚ ਆਇਆ ਆਲਮੋਸਟ 2-3 ਸਾਲ ਬਾਅਦ ਇਹ ਕੰਟੈਕਟ ਚ ਆ ਗਿਆ ਸੀ ਜੋ ਪ੍ਰੀ ਜਨਵਰੀ ਇਨਵੈਸਟੀਗੇਸ਼ਨ ਸ਼ੋ ਕਰਦੀ ਹੈ। ਉਸ ਤੋਂ ਬਾਅਦ ਜਦੋਂ ਉਹਦੇ ਟੱਚ ਵਿੱਚ ਆ ਗਿਆ ਤਾਂ ਇਹਨਾਂ ਦੋਨਾਂ ਨੇ ਕਿਉਂਕਿ ਰਾਜਵੀਰ ਦੇ ਕੋਲ ਉਹ ਸਾਰੇ ਨੰਬਰ ਵਗੈਰਾ ਪਹਿਲਾਂ ਹੀ ਸੀ। ਉਹ ਇਹਨਾਂ ਇਹਨਾਂ ਨਾਲ ਸ਼ੇਅਰ ਕੀਤੇ ਉਹ ਸ਼ੇਅਰ ਕਰਨ ਤੋਂ ਬਾਅਦ ਜਿਹੜਾ ਹੈ ਅਮਰਿਤਪਾਲ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਉਸ ਤੋਂ ਬਾਅਦ ਜਦੋਂ ਵੀ ਐਦਾਂ ਦੀ ਕੋਈ ਨਾ ਕੋਈ ਐਦਾਂ ਦੀ ਕੋਈ ਨਾਰਕੋਟਿਕਸ ਦੀ ਜਿਹੜੀ ਹੈ ਖੇਪ ਜਿਹੜੀ ਆਉਂਦੀ ਸੀ ਉਹ ਫਰਦਰ ਅੱਗੇ ਇਹ ਟਰਾਂਸਪੋਰਟ ਕਰਦੇ ਸੀ ਮਾਧਵ ਸ਼ਰਮਾ ਦੇ ਰਾਹੀਂ ਜਿਹੜੀ ਹੈ ਫਾਈਨੈਂਸ਼ੀਅਲ ਜਿਹੜੀ ਹੈ ਚੈਨਲਸ ਦੇ ਥਰੂ ਉਹ ਟਰਾਂਜੈਕਸ਼ਨ ਨੂੰ ਪੂਰਾ ਕਰਦੇ ਸੀ ਕਿੰਨੀਆਂ ਸੌ ਕਨਸਾਈਨਮੈਂਟ ਰਲ ਕਰਕੇ ਇਹਨਾਂ ਨੇ ਡਿਲੀਵਰ ਇਹ ਸਾਰਾ ਪ੍ਰੀਲਿਮ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ ਜਿੰਨਾ ਸਾਹਮਣੇ ਆਇਆ ਉਸ ਦੇ ਮੁਤਾਬਕ ਇਹਨਾਂ ਨੇ ਕਾਫੀ ਖੇਪਾ ਜਿਹੜੀਆਂ ਹੈ ਇਸ ਤਰੀਕੇ ਦੇ ਨਾਲ ਜਿਹੜੀਆਂ ਟਰਾਂਸਪੋਰਟ ਕੀਤੀਆਂ ਨੇ ਤੇ ਹੋਰ ਜਿਹੜੇ ਹੈ ਡੀਪਲੀ ਜਿਹੜਾ ਹੈ ਇਹਨੂੰ ਇੰਟਰੋਗੇਟ ਕੀਤਾ ਜਾਂਦਾ ਹੈ ਪ੍ਰੋਪਰਟੀ ਦੀ ਜਾਂਚ ਕੀਤੀ ਜਾ ਰਹੀ ਹੈ ਸਾਰਾ ਕੀਤਾ ਜਾਇਆ ਕਿਉਂਕਿ ਅਜੇ ਕੱਲ ਹੀ ਜਿਵੇਂ ਗ੍ਰਿਫਤਾਰੀ ਹੋਈ ਹੈ ਇਹਨਾਂ ਦੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਚੱਲਦੀ ਹੈ ਅਲੱਗ-ਅਲੱਗ ਪਹਿਲੂ ਉੱਤੇ ਜਾਂਚ ਕੀਤੀ ਜਾ ਰਹੀ ਹੈ ਕਿਉਂਕਿ ਇਹ ਵੱਖੋ-ਵੱਖਰੀ ਜਿਵੇਂ ਤੁਸੀਂ ਦੇਖੋਗੇ ਅਮਰਿਤਪਾਲ ਸਿੰਘ ਉਰਫ ਅਮਰਿਤ ਇਹ ਇੰਡੀਆ ਦੇ ਵਿੱਚ ਕਾਫੀ ਜਗ੍ਹਾ ਇਹਦੀ ਪੋਸਟਿੰਗ ਰਹੀ ਹੈ ਅਸਾਮ ਡੇਰਾਦੂਨ ਅਖਨੂਰ ਆਦੀ ਜਗ੍ਹਾ ਤੇ ਇਹ ਪੋਸਟਡ ਰਿਹਾ ਹੈ ਇਸ ਤੋਂ ਇਲਾਵਾ ਜਿਹੜਾ ਹੈ ਇਹ ਰਾਜਵੀਰ ਨੂੰ ਟਾਈਮ ਟੂ ਟਾਈਮ ਮਿਲਦਾ ਰਿਹਾ ਹੈ ਸੋ ਬੇਸਿਕਲੀ ਜਿਹੜਾ ਰਾਜਵੀਰ ਦਾ ਰੋਲ ਹੈ ਉਹ ਇਹਨਾਂ ਸਾਰਿਆਂ ਨੂੰ ਜਿਹੜਾ ਹੈ ਕੋਆਰਡੀਨੇਸ਼ਨ ਵਾਲਾ ਰੋਲ ਹੈ ਉਹ ਅਮਰਿਤਪਾਲ ਸਿੰਘ ਉਰਫ ਅਮਰਿਤ ਮਨਦੀਪ ਸਿੰਘ ਜੋ ਕਿ ਇਹਦਾ ਗਵਾਂਡੀ ਹੈ ਉਸ ਤੋਂ ਬਾਅਦ ਮਾਧਵ ਸ਼ਰਮਾ ਕਿਉਂਕਿ ਤਿੰਨੋਂ ਜਿਹੜੇ ਹੈਗੇ ਆ ਉਸ ਗੱਡੀ ਦੇ ਵਿੱਚ ਇਹਨਾਂ ਦੀ ਜਿਹੜੀ ਹੈ ਅਕਿਊਜ਼ ਜਿਹੜੀ ਗ੍ਰਿਫਤਾਰੀ ਹੋਏ ਸਣੇ ਗੱਡੀ ਸੋ ਇਹ ਸਾਰੇ ਜਿਹੜੇ ਹੈ ਆਪਣਾ ਆਪਣਾ ਰੋਲ ਉਸ ਤਰੀਕੇ ਨਾਲ ਨਿਭਾ ਰਹੇ ਸੀ ਤੇ ਜਿਵੇਂ ਕਿ ਇਹ ਸਰਵਿੰਗ ਆਰਮੀ ਅਫੀਸ਼ੀਅਲਸ ਨੇ ਤੇ ਆਰਮੀ ਦੇ ਵਿੱਚ ਲੱਗੇ ਹੋਏ ਨੇ ਇਹਨਾਂ ਦਾ ਜੋ ਰੋਲ ਹੈ ਕਿਉਂਕਿ ਸਿਕਰਟ ਇਨਫੋਰਮੇਸ਼ਨ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਇਹਨਾਂ ਦੇ ਫੋਨਸ ਦੇ ਵਿੱਚ ਮਿਲੀ ਹੈ ਕੁਝ ਪਾਕਿਸਤਾਨੀ ਨੰਬਰਸ ਤੇ ਇਹ ਜਿਹੜੀ ਇਨਫੋਰਮੇਸ਼ਨ ਸ਼ੇਅਰ ਵੀ ਹੋਈ ਹੈ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਬੜੀ ਬਰੀਕੀ ਦੇ ਨਾਲ ਜਿਹੜੀਆਂ ਹੈ ਇਨਵੈਸਟੀਗੇਟ ਕੀਤੀਆਂ ਜਾ ਰਹੀਆਂ ਨੇ ਆਰਮੀ ਦੇ ਸ਼ੱਕ ਦੇ ਘੇਰੇ ਵਿੱਚ ਨਹੀਂ ਆਈ ਕਿ ਕੀ ਹਾਲਤ ਹੈ ਅ ਅਜੇ ਤੱਕ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਕਦੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਆਰਮੀ ਵੱਲੋਂ ਪੁੱਛਗਿੱਛ ਕੀਤੀ ਗਈ ਹੋਵੇ ਕਿਉਂਕਿ ਜਿਹੜਾ ਅਮਰਿਤਪਾਲ ਸਿੰਘ ਅਮਰਿਤ ਹੈ ਉਹ ਵੀ ਤੁਸੀਂ ਦੇਖੋਗੇ ਇਸ ਟਾਈਮ ਛੁੱਟੀ ਤੇ ਸੀਗਾ ਉਹ ਛੁੱਟੀ ਤੇ ਆਇਆ ਹੋਇਆ ਸੀ ਤੇ ਇਸ ਐਕਟੀਵਿਟੀ ਦੇ ਵਿੱਚ ਇਹ ਇਨਵੋਲ ਹੋ ਰਿਹਾ ਤੇ ਇਹ ਉਦੋਂ ਹੀ ਕਾਬੂ ਆਇਆ ਸੋ ਆਰਮੀ ਦੇ ਨਾਲ ਅਸੀਂ ਜਿਹੜਾ ਹੈ ਰਾਬਤਾ ਕਰਿਆ ਹੋਇਆ ਇਹਨਾਂ ਦੇ ਵੇਅਰ ਅਬਾਊਟਸ ਪਹਿਲਾਂ ਕੀ ਰਹੇ ਨੇ ਕੀ ਇਹਨਾਂ ਦੀ ਐਕਟੀਵਿਟੀਆਂ ਰਹੀਆਂ ਨੇ ਉਹ ਸਾਰੀਆਂ ਜਿਹੜੀਆਂ ਸ਼ੇਅਰ ਕੀਤੀਆਂ ਜਾ ਰਹੀਆਂ